ਭਾਗ 17ਵਾਂ। ਕਹਾਣੀ ਹੈ ਇੱਕ ਅਨਾਥ ਕੁੜੀ ਦੀ ਪ੍ਰੇਮ ਕਹਾਣੀ। ਜਦ ਬੀਬੀ ਜੀ ਤੇ ਹਰੀ ਪਿੰਕੀ ਦੇ ਘਰ ਜਾਂਦੇ ਨੇ ਤੇ ਪਿੰਕੀ ਦਾ ਘਰਵਾਲਾ ਕੀ ਬੋਲਦਾ ਹੈ। ਜਿੰਦਰ ਆਪਣੇ ਕਮਰੇ ਵਿੱਚ ਬੈੱਡ 'ਤੇ ਸੁੱਤਾ ਪਿਆ ਸੀ। ਬਿਸਤਰੇ ਦੀ ਚਾਦਰ ਉਥਲ-ਪੁਥਲ ਹੋਈ ਪਈ ਸੀ। ਸਿਰਹਾਣਾ ਮੋੜ ਕੇ ਦੋਹਰਾ ਕਰਕੇ ਸਿਰ ਥੱਲੇ ਰੱਖਿਆ ਹੋਇਆ ਸੀ। ਉਹ ਬੈੱਡ 'ਤੇ ਤਿਰਛਾ ਹੋ ਕੇ ਪਿਆ ਸੀ। ਇੱਕ ਪੈਰ ਥੋੜ੍ਹਾ ਥੱਲੇ ਨੂੰ ਲਟਕ ਰਿਹਾ ਸੀ ਤੇ ਕਮਰੇ ਵਿੱਚ ਉਸਦੇ ਸਾਹਾਂ ਨਾਲ ਸ਼ਰਾਬ ਦੀ ਹਵਾੜ ਭਰੀ ਹੋਈ ਸੀ, ਕਿਉਂਕਿ ਉਹ ਸਵੇਰ ਦਾ ਹੁਣ ਤੱਕ ਨਹੀਂ ਉੱਠਿਆ ਸੀ, ਜਦਕਿ ਦੁਪਹਿਰ ਦੇ 12 ਵੱਜਣ ਵਾਲੇ ਸਨ ਤੇ ਉਹ ਬੇਫ਼ਿਕਰੀ ਦੀ ਗੂੜ੍ਹੀ ਨੀਂਦਰ ਸੌਂ ਰਿਹਾ ਸੀ। ਪਿੰਕੀ ਕਮਰੇ ਵਿੱਚ ਆਈ। ਉਹ ਸੋਚੇ ਕਿ ਉਠਾਵਾਂ ਤਾਂ ਕਿੱਦਾਂ ਉਠਾਵਾਂ, ਜੇ ਮੈਂ ਉਠਾਇਆ ਤਾਂ ਇਹਨਾਂ ਨੇ ਬੋਲਣ ਲੱਗ ਜਾਣਾ, ਆਇਆ ਗਿਆ ਵੀ ਨਹੀਂ ਦੇਖਣਾ ਇਹਨੇ ਤਾਂ, ਹੁਣ ਮੈਂ ਕੀ ਕਰਾਂ, ਕਿਵੇਂ ਉਠਾਵਾਂ। ਉਹ ਆਪਣੇ ਦੋਵੇਂ ਹੱਥ ਮਰੋੜ ਰਹੀ ਸੀ। ਹੌਸਲਾ ਜਿਹਾ ਇਕੱਠਾ ਕਰਕੇ ਉਹ ਜਿੰਦਰ ਨੂੰ ਆਵਾਜ਼ ਮਾਰਦੀ ਹੈ। ਉਠਾਉਣ ਲਈ ਆਵਾਜ਼ ਮਾਰਦੀ ਹੈ ਕਿ ਅਚਾਨਕ ਗਲੀ ਵਿੱਚ ਕੁੱਤਿਆਂ ਦੇ ਲੜਨ ਦੀ ਆਵਾਜ਼ ਆਈ। ਬਹੁਤ ਸ਼ੋਰ ਸੀ, ਸ਼ਾਇਦ ਕੋਈ ਓਪਰਾ ਬੰਦਾ ਜਾਂ ਓਪਰਾ ਕੁੱਤਾ ਆ ਗਿਆ ਹੋਵੇ। ਜਿੰਦਰ ਨੇ ਪਾਸਾ ਪਲਟਦਿਆਂ ਮੋਟੀ ਜਿਹੀ ਗਾਲ੍ਹ ਕੱਢਦਾ ਬੋਲਿਆ, "ਇਹ ਸਾਲੀ ਭੈਣ ਕਤੀੜ ਸੌਣ ਵੀ ਨਹੀਂ ਦਿੰਦੀ ਇਹਨਾਂ ਦੀ ਮਾਂ ਦੀ।" ਉਸਦੀ ਨਜ਼ਰ ਬੈੱਡ ਦੇ ਕੋਲ ਖੜ੍ਹੀ ਪਿੰਕੀ 'ਤੇ ਪਈ। "ਤੂੰ ਸਾਲੀਏ ਇੱਥੇ ਕੀ ਖੜ੍ਹੀ ਕਰਦੀ ਹੈਂ? ਜਾ ਆਪਣੇ ਖਸਮਾਂ ਦੇ ਭਾਂਡੇ ਮਾਂਜ ਆ ਜਾ ਕੇ, ਨਾਲੇ ਉਹਨਾਂ ਦੀ ਬੁੱਕਲ ਦਾ ਨਿੱਘ ਮਾਣ ਜਾ ਕੇ।" ਜਿੰਦਰ ਬਿਨਾਂ ਮਤਲਬੋਂ ਹੀ ਬੋਲਣ ਲੱਗਾ। ਪਿੰਕੀ ਸੋਚਣ ਲੱਗੀ, ਸ਼ੁਕਰ ਹੈ ਅੱਜ ਉਸਦੀ ਆਵਾਜ਼ ਧੀਮੀ ਸੀ, ਨਹੀਂ ਤਾਂ ਅੱਜ ਬੀਬੀ ਹੋਰਾਂ ਨੇ ਵੀ ਸੁਣ ਲੈਣਾ ਸੀ। ਪਿੰਕੀ ਝੱਟ ਬੋਲ ਪਈ, "ਉਹ ਜੀ ਤੁਹਾਡੇ ਕੰਮ ਬਾਰੇ ਦੱਸਦੇ ਸੀ ਬੀਬੀ ਜੀ, ਜਿੱਥੇ ਦੇਵ ਵੀਰਾ ਕੰਮ ਕਰਦਾ ਸੀ, ਉਹ ਫੈਕਟਰੀ ਤੋਂ ਬੰਦਾ ਆਇਆ ਕੋਈ ਤੁਹਾਨੂੰ ਮਿਲਣ, ਉਹ ਬਾਹਰ ਹੀ ਬੈਠੇ ਹਨ, ਤੁਹਾਨੂੰ ਬੁਲਾ ਰਹੇ ਹਨ।" ਮੰਮੀ ਜੀ ਨੇ। ਪਿੰਕੀ ਨੇ ਆਪਣੀ ਗੱਲ ਖ਼ਤਮ ਕੀਤੀ। ਬਾਹਰ ਰਸੋਈ ਵਿੱਚ ਜਾ ਕੇ ਬੈਠ ਗਈ। ਬਿਨਾਂ ਖੜਾਕ ਕੀਤੇ ਉਹ ਹੌਲੀ-ਹੌਲੀ ਸਾਗ 'ਚ ਪਾਉਣ ਲਈ ਲਸਣ ਛਿੱਲਣ ਲੱਗੀ, ਪਰ ਕੰਨ ਉਸਦੇ ਬਾਹਰ ਵੱਲ ਹੀ ਸਨ। ਜਿੰਦਰ ਉੱਠਿਆ ਤੇ ਉਸਨੇ ਬੈੱਡ ਦੇ ਸਿਰਹਾਣੇ ਪਿਆ ਪਾਣੀ ਦਾ ਜੱਗ ਹੀ ਮੂੰਹ ਨੂੰ ਲਾ ਲਿਆ। ਪਾਣੀ ਨਾਲ ਕੁਰਲੀ ਜਿਹੀ ਕਰਦੇ ਹੋਏ ਨੇ ਮੂੰਹ 'ਚ ਭਰਿਆ ਪਾਣੀ ਪਿਚਕਾਰੀ ਮਾਰ ਖਿੜਕੀ ਥਾਣੀਂ ਬਾਹਰ ਸੁੱਟਿਆ। ਫੇਰ ਉਸਨੇ ਅੱਧੀ ਕੁ ਉਂਗਲ ਪਾਣੀ ਭਰ ਆਪਣੇ ਮੂੰਹ 'ਤੇ ਮਾਰਿਆ ਤੇ ਦਰਵਾਜ਼ੇ ਦੇ ਦਰਵਾਜ਼ੇ 'ਤੇ ਲੱਗੇ ਪਰਦੇ ਨਾਲ ਆਪਣਾ ਮੂੰਹ ਪੂੰਝ ਲਿਆ। ਦਾਜ ਵਿੱਚ ਆਏ ਡਰੈਸਿੰਗ ਟੇਬਲ ਵਿੱਚ ਆਪਣਾ ਮੂੰਹ ਦੇਖ ਕੇ ਫਟਾਫਟ ਆਪਣੇ ਸਿਰ 'ਤੇ ਪਰਨਾ ਵਲੇਟ ਲਿਆ। ਫੇਰ ਉਸਨੇ ਆਪਣੀ ਦਾੜ੍ਹੀ 'ਤੇ ਹੱਥ ਮਾਰਿਆ, ਮੁੱਛਾਂ ਨੂੰ ਮਰੋੜਾ ਦਿੱਤਾ ਤੇ ਸ਼ੀਸ਼ਾ ਜੋ ਇੱਕ ਪਾਸੋਂ ਤੋਂ ਟੁੱਟਿਆ ਹੋਇਆ ਸੀ, ਉਸ ਵਿੱਚ ਆਪਣਾ। ਜੀ ਮੈਂ ਤਾਂ ਤੁਹਾਨੂੰ ਹੀ ਦੇਖਣ ਆਈ ਸੀ, ਕਿਤੇ ਕੁਝ ਚਾਹੀਦਾ ਤਾਂ ਨਹੀਂ, ਨਾਲੇ ਮੰਮੀ ਜੀ ਆਵਾਜ਼ਾਂ ਮਾਰੀ ਜਾਂਦੇ ਤੁਹਾਨੂੰ।" ਉਹ ਉਸਦੇ ਚਿਹਰੇ ਨੂੰ ਦੇਖਦੀ ਬੋਲੀ। ਪਿੰਕੀ ਨੇ ਜਿੰਦਰ ਨੂੰ ਅੱਜ ਬਹੁਤ ਦਿਨਾਂ ਬਾਅਦ ਸਿਰ 'ਤੇ ਚਿੱਟਾ-ਕਾਲਾ ਡੱਬੀਦਾਰ ਪਰਨਾ ਬੰਨ੍ਹੇ ਹੋਏ ਤੇ ਹੱਸਦੇ ਨੂੰ ਤੱਕਿਆ ਸੀ। ਅੱਜ ਉਸਨੂੰ ਉਹ ਬਹੁਤ ਸੋਹਣਾ ਲੱਗ ਰਿਹਾ ਸੀ। ਉਸਨੂੰ ਹੱਸਦੇ ਨੂੰ ਦੇਖ ਉਸਦਾ ਵੀ ਦਿਲ ਕਰਦਾ ਸੀ ਕਿ ਉਹ ਉਸਦੇ ਨਾਲ ਹੀ ਹੱਸੇ, ਉਸਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾਏ। ਜਿਵੇਂ ਉਸਨੂੰ ਨਵੀਂ ਵਿਆਹੀ ਨੂੰ ਪਿਆਰ ਕਰਦਾ ਸੀ, ਉਵੇਂ ਹੀ ਪਿਆਰ ਕਰੇ। ਪਰ। "ਨੀ ਕੁੜੇ ਪਿੰਕੀ, ਪਾਣੀ ਤਾਂ ਪਿਲਾ ਦੇ, ਕਿੱਥੇ ਰਹਿ ਗਈ?" ਸੱਸ ਦੀ ਆਵਾਜ਼ 'ਤੇ ਉਹਨੇ ਸੁਰਤ ਸੰਭਾਲੀ। ਜਿੰਦਰ ਤਾਂ ਕਮਰੇ ਵਿੱਚ ਨਹੀਂ ਸੀ, ਉਹ ਜਾ ਚੁੱਕਾ ਸੀ। ਉਹ ਵੀ ਫਟਾਫਟ ਬਾਹਰ ਆਈ। ਉਸਨੇ ਦੇਖਿਆ ਜਿੰਦਰ ਆਪਣੇ ਬੈਠਣ ਲਈ ਜਗ੍ਹਾ ਦੇਖ ਰਿਹਾ ਸੀ। "ਤੁਸੀਂ ਰੁਕੋ ਜੀ 2 ਮਿੰਟ, ਮੈਂ ਹੁਣੇ ਅੰਦਰੋਂ ਕੁਰਸੀ ਲਿਆਂਦੀ ਹਾਂ ਤੁਹਾਡੇ ਲਈ।" ਉਹ ਕਮਰੇ ਵੱਲ ਮੁੜਨ ਲੱਗੀ ਤਾਂ ਉਹ ਬੋਲਿਆ, "ਕੋਈ ਗੱਲ ਨਹੀਂ, ਮੈਂ ਆਪੇ ਲੈ ਲੈਂਦਾ, ਤੂੰ ਕਰ ਲੈ ਆਪਣਾ ਕੰਮ।" ਜਿੰਦਰ ਨੇ ਬਿਨਾਂ ਉਸ ਵੱਲ ਦੇਖੇ ਕਿਹਾ। ਪਿੰਕੀ ਦੇ ਚਿਹਰੇ 'ਤੇ ਮੁਸਕਾਨ ਸੀ। ਬਸ ਆਹੀ ਨਿੱਕੀਆਂ-ਨਿੱਕੀਆਂ ਗੱਲਾਂ ਕਰਨ ਨੂੰ ਤਾਂ ਉਹ ਤਰਸਦੀ ਸੀ ਕਿ ਉਸਦਾ ਘਰਵਾਲਾ ਉਸਦੇ ਕੋਲ ਬੈਠੇ, ਕਬੀਲਦਾਰੀ ਦੀਆਂ ਗੱਲਾਂ ਕਰੇ, ਆਪਣੀਆਂ ਧੀਆਂ ਦੀ ਫ਼ਿਕਰ ਕਰੇ, ਦਿਲ ਦੀਆਂ ਗੱਲਾਂ ਕਰੇ। ਉਹ ਕਿਹੜਾ ਵਿਚਾਰੀ ਨਿੱਤ ਨਵੇਂ ਸੂਟ ਮੰਗਦੀ ਸੀ, ਗਹਿਣਾ-ਗੱਟਾ ਤਾਂ ਦੂਰ ਦੀ ਗੱਲ ਹੈ। ਸੋਚਦੀ ਹੋਈ ਪਿੰਕੀ ਸਟੀਲ ਦੇ ਚਾਰ ਗਲਾਸਾਂ ਵਿੱਚ ਪਾਣੀ ਪਾ ਕੇ ਲਿਆਈ ਤੇ ਸਭ ਤੋਂ ਪਹਿਲਾਂ ਸ਼ਾਮੋ ਬੀਬੀ ਨੂੰ ਫੜਾਉਣ ਲੱਗੀ ਤਾਂ ਬੀਬੀ ਨੇ ਕਿਹਾ, "ਕੁਛ ਨਹੀਂ ਖਾਣਾ-ਪੀਣਾ ਪਿੰਕੀ ਪੁੱਤ, ਅਸੀਂ ਹੁਣੇ ਚਾਹ ਪੀ ਕੇ ਹੀ ਆਏ ਹਾਂ, ਤੂੰ ਵੀ ਬਹਿ ਜਾ ਸਾਡੇ ਕੋਲ ਹੀ।" ਬੀਬੀ ਨੇ ਉਸਨੂੰ ਬੈਠਣ ਦਾ ਇਸ਼ਾਰਾ ਕੀਤਾ ਪਰ ਉਹ ਡਰਦੀ ਬੈਠਣ ਦੀ ਬਜਾਏ ਟਰੇਅ ਲੈ ਕੇ ਰਸੋਈ ਵੱਲ ਜਾਣ ਲੱਗਦੀ ਹੈ ਤਾਂ ਉਸਦੀ ਸੱਸ ਬੰਸੋ ਬੋਲ ਪਈ, "ਲੈ ਇਹਨਾਂ ਨੇ ਕਿੱਥੇ ਪਾਣੀ ਪੀਣਾ ਸਾਡੇ ਘਰ ਦਾ, ਅਸੀਂ ਛੋਟੀ ਜਾਤ ਵਾਲੇ ਜੁ ਹਾਂ, ਨੀਵੇਂ ਲੋਕ ਹਾਂ।" ਉਸਦੇ ਮੱਥੇ 'ਤੇ ਤਿਉੜੀ ਉੱਭਰੀ। "ਹੈ ਲੈ ਕਮਲੀ ਏਂ ਤੂੰ, ਆਹ ਕਿਹੜੀ ਗੱਲ ਕਰਤੀ ਤੂੰ ਬੰਸੋ, ਅਸੀਂ ਨੀ ਕੋਈ ਵਿਚਾਰ-ਵਚੂਰ ਕਰਦੇ ਭਾਈ। ਰੱਬ ਨੇ ਇੱਕੋ ਜਿਹੇ ਬਣਾ ਕੇ ਭੇਜੇ ਸੀ ਸਾਰੇ ਬੰਦੇ, ਆਹ ਜਾਤਾਂ-ਪਾਤਾਂ ਤਾਂ ਅਸੀਂ ਆਪ ਬਣਾਈਆਂ ਨੇ।" ਸ਼ਾਮੋ ਬੀਬੀ ਨੇ ਕਿਹਾ ਤਾਂ ਹਰੀ ਵੀ ਬੋਲਿਆ, "ਭੈਣੇ, ਮੈਨੂੰ ਦੇ ਦਿਓ ਇੱਕ ਗਲਾਸ ਪਾਣੀ ਦਾ।" ਹਰੀ ਨੇ ਜਾਣ-ਬੁੱਝ ਕੇ ਪਿੰਕੀ ਤੋਂ ਪਾਣੀ ਮੰਗ ਲਿਆ। ਉਸਨੇ ਸੋਚਿਆ ਕਿਤੇ ਉਹਦੀ ਸੱਸ ਗੁੱਸਾ ਹੀ ਨਾ ਕਰ ਜਾਵੇ।
ਦੂਜਾ ਗਲਾਸ ਜਿੰਦਰ ਨੇ ਚੁੱਕ ਲਿਆ ਤੇ ਤੀਜਾ ਬੀਬੀ ਨੇ ਵੀ ਚੁੱਕ ਕੇ ਦੋ ਘੁੱਟਾਂ ਭਰ ਹੀ ਲਈਆਂ। "ਹਾਂਜੀ ਭਾਅ ਜੀ, ਤੁਸੀਂ ਕਿਹੜਾ ਕੰਮ ਕਰਨਾ ਚਾਹੋਗੇ?" ਬਹੁਤਾ ਸਮਾਂ ਖ਼ਰਾਬ ਨਾ ਕਰਦਾ ਹੋਇਆ ਹਰੀ ਆਪ ਹੀ ਜਿੰਦਰ ਨੂੰ ਗੱਲ ਬਦਲਦਾ ਹੋਇਆ ਪੁੱਛਣ ਲੱਗਾ। "ਛੋਟੇ ਲੋਕ ਹਾਂ ਵੀਰ ਜੀ, ਤੁਸੀਂ ਜਿਹੜਾ ਮਰਜ਼ੀ ਕੰਮ ਦੇ ਦਿਓ, ਕਰ ਲਵਾਂਗੇ। ਪਰ ਮੈਂ ਤਾਂ ਕਿਸੇ ਨੂੰ ਕੰਮ ਲਈ ਕਿਹਾ ਵੀ ਨਹੀਂ ਸੀ, ਫੇਰ ਤੁਹਾਨੂੰ ਕਿੱਦਾਂ ਪਤਾ ਵੀ ਮੈਨੂੰ ਕੰਮ ਦੀ ਜ਼ਰੂਰਤ ਆ?" ਜਿੰਦਰ ਨੇ ਆਵਾਜ਼ ਦਿੰਦਿਆਂ ਉਲਟਾ ਹਰੀ ਨੂੰ ਸਵਾਲ ਹੀ ਕਰ ਦਿੱਤਾ। ਪਿੰਕੀ ਵਿਚਾਰੀ ਸੋਚੀਂ ਪੈ ਗਈ। "ਲੈ ਬਈ ਪਿੰਕੀ, ਅੱਜ ਫੇਰ ਤੇਰੀ ਤਾਂ ਸ਼ਾਮਤ ਆਈ ਸਮਝ ਹੁਣ।" ਉਹ ਵਿਚਾਰੀ ਸ਼ਾਲ ਦਾ ਕੋਨਾ ਮੂੰਹ 'ਚ ਲੈ ਕੇ ਟੁੱਕਣ ਲੱਗੀ। ਬੀਬੀ ਨੇ ਪਿੰਕੀ ਵੱਲ ਦੇਖਿਆ ਤੇ ਉਸਦੀ ਘਬਰਾਹਟ ਨੂੰ ਸਮਝਿਆ। ਹਰੀ ਨੇ ਵੀ ਸ਼ਾਮੋ ਬੀਬੀ ਵੱਲ ਦੇਖਿਆ ਤਾਂ ਬੀਬੀ ਨੇ ਆਪ ਹੀ ਗੱਲ ਨੂੰ ਸੰਭਾਲ ਲਿਆ। "ਉਹ ਤਾਂ ਪੁੱਤ, ਮੈਂ ਹੀ ਇੱਕ ਦਿਨ ਪਿੰਕੀ ਨੂੰ ਤੇਰੇ ਕੰਮ ਬਾਰੇ ਪੁੱਛਿਆ ਸੀ। ਇਸਨੇ ਹੀ ਦੱਸਿਆ ਸੀ ਕਿ ਤੇਰਾ ਕੰਮ ਮੰਦਾ ਚੱਲਦਾ, ਕੋਈ ਨਵੇਂ ਕੰਮ ਦੀ ਭਾਲ ਆ ਤੈਨੂੰ। ਆਹ ਆਪਣੇ ਦੇਵ ਦਾ ਦੋਸਤ ਆ, ਇਕੱਠੇ ਕੰਮ ਕਰਦੇ ਸੀ ਦੋਵੇਂ ਜਣੇ ਤੇ ਮੈਂ ਇਹਦੇ ਨਾਲ ਗੱਲ ਕੀਤੀ ਤੇਰੇ ਬਾਰੇ, ਬਈ ਆਪਣਾ ਈ ਮੁੰਡਾ ਤਾਂ ਇਹ ਮੇਰੇ ਕਹੇ 'ਤੇ ਤੇਰੇ ਨਾਲ ਗੱਲ ਬਾਤ ਕਰਨ ਆਇਆ। ਤੁਸੀਂ ਦੋਵੇਂ ਕਰ ਲਓ ਗੱਲ ਬਾਤ ਤੇ ਜਿਵੇਂ ਠੀਕ ਲੱਗਦਾ ਉਵੇਂ ਕਰ ਲਓ।" ਕਹਿ ਕੇ ਬੀਬੀ ਨੇ ਦੋਹਾਂ ਮੁੰਡਿਆਂ ਵੱਲ ਦੇਖਿਆ। ਜਿੰਦਰ ਹਰੀ ਨੂੰ ਕਮਰੇ ਵਿੱਚ ਲੈ ਗਿਆ ਤੇ ਪਿੰਕੀ ਨੂੰ ਚਾਹ ਧਰਨ ਨੂੰ ਕਿਹਾ। ਬੀਬੀ ਤੇ ਹਰੀ ਨੇ ਚਾਹ ਨੂੰ ਮਨ੍ਹਾ ਨਹੀਂ ਕੀਤਾ, ਚੁੱਪ ਹੀ ਰਹੇ। ਇੰਨੇ ਨੂੰ ਜਸਲੀਨ, ਨਿੱਕੀ ਵੀ ਸਕੂਲੋਂ ਆ ਗਈਆਂ। ਉਹਨਾਂ ਸ਼ਾਮੋ ਬੀਬੀ ਨੂੰ ਸਤਿ ਸ੍ਰੀ ਅਕਾਲ ਕੀਤੀ ਤੇ ਬੀਬੀ ਨੇ ਦੋਵਾਂ ਦੇ ਸਿਰ 'ਤੇ ਵਾਰੀ-ਵਾਰੀ ਹੱਥ ਧਰਿਆ। "ਆ ਗਈਆਂ ਮੇਰੀਆਂ ਧੀਆਂ, ਜਾਓ ਪੁੱਤਰ ਅੰਦਰ। ਅੰਕਲ ਬੈਠੇ ਨੇ, ਮਿਲ ਕੇ ਆਓ ਉਹਨਾਂ ਨੂੰ ਵੀ ਤੇ ਆਹ ਬਸਤੇ ਉਰੇ ਹੀ ਰੱਖ ਦਿਓ ਮੇਰੇ ਕੋਲ, ਤੁਹਾਡੀ ਮੰਮੀ ਲੈ ਜੂ ਆਪ ਹੀ।" ਕੁੜੀਆਂ ਦੀ ਦਾਦੀ ਦੇ ਬਦਲੇ ਵਿਵਹਾਰ ਨੂੰ ਦੇਖ ਖੁਸ਼ ਸਨ ਤੇ ਪਿੰਕੀ ਵਿਚਾਰੀ ਦੀਆਂ ਤਾਂ ਅੱਖਾਂ ਹੀ ਛਲਕ ਆਈਆਂ। ਉਹ ਇਹੀ ਤਾਂ ਚਾਹੁੰਦੀ ਸੀ, ਦੋ ਬੋਲ ਪਿਆਰ ਦੇ, ਇੱਜ਼ਤ ਦੇ, ਸਿਰਫ਼ ਦੋ ਬੋਲ ਜਿਹਦੇ ਨਾਲ ਕਾਲਜੇ ਠੰਢ ਪੈ ਜਾਵੇ। ਚਾਹ ਚਾਏ ਉਬਾਲ ਨੇ ਉਸਦਾ ਧਿਆਨ ਭੰਗ ਕਰ ਦਿੱਤਾ ਸੀ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅਗਰ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੀ ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.